ਰਵਿਦਾਸ ਚੌਂਕ ਨੇੜੇ ਮਾਤਾ ਰਾਣੀ ਚੌਂਕ 'ਚ ਰਾਇਲ ਪੈਲੇਸ ਦੀ ਛੱਤ ਦਾ ਹਿੱਸਾ ਡਿੱਗਣ ਕਾਰਨ ਇੱਕ ਵਿਅਕਤੀ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਿਹਾ ਹੈ। ਜਾਣਕਾਰੀ ਅਨੁਸਾਰ ਰਾਇਲ ਪੈਲੇਸ 'ਚ ਵਿਆਹ ਹੋਣ ਕਾਰਨ ਉੱਥੇ ਸਬਜ਼ੀ ਕੱਟਣ ਦਾ ਕੰਮ ਕਰਨ ਵਾਲੇ ਵਿਅਕਤੀ ਦੇ ਸਿਰ ਤੇ ਛੱਤ ਦਾ ਕੁਝ ਹਿੱਸਾ ਡਿੱਗ ਗਿਆ, ਜਿਸ ਕਾਰਨ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਅਨੁਸਾਰ ਸਿਰ ਤੇ ਗੰਭੀਰ ਸੱਟ ਲੱਗਣ ਕਾਰਨ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।
ਕਿਚਨ ਵਿੱਚ ਇੱਥੇ ਵਿਆਹ ਸ਼ਾਦੀ ਚੱਲਦਾ ਪਿਆ ਸੀਗਾ ਅਤੇ ਕਿਚਨ ਵਿੱਚ ਹਲਵਾਈ ਕੰਮ ਕਰਦੇ ਪਏ ਸੀ ਅਤੇ ਉੱਥੋਂ ਪਤਾ ਨਹੀਂ ਕਿਸ ਕਾਰਨ ਮਤਲਬ ਲੈਂਟਰ ਡਿੱਗ ਪਿਆ ਅਤੇ ਹਲਵਾਈ ਦੇ ਸੱਟ ਲੱਗ ਗਈ, ਉਹਨੂੰ ਹੋਸਪਿਟਲ ਦਾਖਲ ਸੱਟ ਮੈਂ ਤਾਂ ਦੇਖਿਆ ਨਹੀਂ ਹੈਗਾ।
ਤੇ ਕਿੰਨੀ ਕੁ ਸੱਟ ਲੱਗੀ ਜੀ ਉਹਨਾਂ ਦੇ? ਤੇ ਹਲਵਾਈ ਦਾ ਲੇਬਰ ਦੇ ਸੱਟ ਲੱਗੀ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ।
ਨਾਮ ਕੀ ਪੈਲਸ ਦਾ?
Royal palace.
ਤੇ ਉਹ ਇੱਥੇ ਕੰਮ ਕਰ ਰਿਹਾ ਸੀ, ਇੱਧਰ ਸਬਜ਼ੀਆਂ ਵਗੈਰਾ ਕੱਟ ਰਿਹਾ ਸੀਗਾ ਤੇ ਅਚਾਨਕ ਉੱਪਰੋਂ ਛੱਤ ਉਹ ਵਾਲੀ ਜਿਹੜੀ ਟੁੱਟੀ ਆ, ਉਹ ਛੱਤ ਉੱਪਰੋਂ ਡਿੱਗ ਪਈ ਟੁੱਟ ਕੇ ਉਹਦੇ ਸਿਰ 'ਚ ਸੱਟ ਲੱਗੀ ਆ। ਸਿਰ 'ਚ ਸੱਟ ਲੱਗਣ ਦੇ ਕਾਰਨ ਉਹਦੀ ਜਿਹੜੀ ਉਹ ਮੈਂ ਪਹਿਲੇ ਬਵੇਜਾ ਹਸਪੀਟਲ ਲੈ ਕੇ ਗਿਆ, ਉਹਨਾਂ ਨੇ ਜੋ ਕਹਿ ਦੇ ਦਿੱਤਾ ਕਿ ਇੱਥੇ ਇਹਦਾ ਕੋਈ ਇਲਾਜ ਨਹੀਂ ਹੈਗਾ। ਹੱਡੀ ਜਿਹੜੀ ਆ, ਉਹਨਾਂ ਨੇ ਦੇਖਿਆ ਕਿ ਹੱਡੀ ਵਿੱਚ ਡਿੱਗ ਗਈ ਹੋਈ ਹੈ ਤੇ ਫਿਰ ਅਸੀਂ ਔਰਥੋਨੋਵਾ ਹਸਪੀਟਲ ਲੈ ਗਏ, ਔਰਥੋਨੋਵਾ ਹਸਪੀਟਲ ਵਾਲਿਆਂ ਨੇ ਵੀ ਐਡਮਿਟ ਨਹੀਂ ਕੀਤਾ ਤੇ ਹੁਣ ਅਸੀਂ ਉਹਨਾਂ ਨੂੰ ਆਕਸਫੋਰਡ ਹਸਪੀਟਲ ਐਡਮਿਟ ਕਰਵਾਇਆ। ਤੇ ਹੁਣ ਮੈਂ ਦੇਖਣ ਆਇਆ ਵਾਂ ਕਿ ਜਿੱਥੇ ਛੱਤ ਡਿੱਗੀ ਆ, ਉੱਥੇ ਇਹਨਾਂ ਨੇ ਇਹ ਲੇਬਰ ਸਾਰੇ ਮੌਜੂਦ ਸੀਗੇ ਇੱਥੇ। ਇਹਨਾਂ ਨੇ ਦੇਖਿਆ, ਹੁਣ ਮਾਲਕਾਂ ਨੇ ਇਹ ਸਾਰਾ ਜਿਹੜਾ ਆਪਣਾ ਖਲਾਰਾ ਜਿਹੜਾ ਪਿਆ ਸੀਗਾ, ਉਹ ਫਟਾਫਟ ਸਾਫ਼ ਕਰ ਦਿੱਤਾ ਤੇ ਇੱਕ 500 ਰੁਪਏ ਉਹਨਾਂ ਨੇ ਉੱਥੇ ਭੇਜ ਦਿੱਤਾ ਕਿ ਇਹ ਲਓ, ਇਲਾਜ ਕਰਵਾ ਲਓ ਇਹਦਾ, ਠੀਕ ਹੈ। ਔਰ ਉੱਥੇ ਸੀਟੀ ਸਕੈਨ ਵਗੈਰਾ ਹੋ ਰਹੀ, ਉਹਦੀ ਵੀਡੀਓ ਆਪਾਂ ਵਗੈਰਾ ਬਣਾਈ ਹੋਈ ਹੈ। ਉਹ ਤੁਹਾਨੂੰ ਵਿਆਹ ਦਾ ਕੰਮ ਕਰਨ ਆਏ ਸੀਗੇ, ਵਿਆਹ ਵਾਲੀ ਰੋਟੀ ਪਕਾਉਣ।
ਭਾਈ ਉਹ ਜੀ ਕੀ ਲੱਗਦੇ ਉਹਨਾਂ ਦੇ?
ਮੇਰਾ ਬ੍ਰਦਰ ਹੈ ਜੀ ਵੱਡਾ।
ਭਾਈ, ਨਾਮ ਕੀ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ, ਬ੍ਰਿਜ ਮੋਹਨ ਸ਼ਰਮਾ।
ਭਾਈ, ਉਹਨਾਂ ਦਾ ਨਾਮ ਕੀ ਸੀ?
ਜਲੰਧਰ ਤੋਂ rozananews24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਸਾਹਿਲ ਮਲਹੋਤਰਾ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।